ਵਾਰਡ ਬਹੱਤਰ।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ, ਜੀ ਹਾਂ, ਨਿਗਮ ਚੋਣਾਂ ਨੂੰ ਲੈ ਕੇ ਲਗਾਤਾਰ ਜਿਹੜੇ ਹੇਰ ਫੇਰ ਜਾਰੀ ਹੈ। ਸੋ ਇਸ ਮਾਮਲੇ 'ਚ ਕੈਂਡੀਡੇਟਾਂ 'ਚ ਲਗਾਤਾਰ ਦੌੜ ਹੈਗੀ ਕਿ ਆਪਣੇ ਫਟਾਫਟ ਨਾਮਾਂਕਨ ਭਰੇ ਜਾਣ। ਅੱਜ ਤੋਂ ਨਾਮਾਂਕਨ ਵੀ ਸ਼ੁਰੂ ਹੋ ਚੁੱਕੇ ਹੈ ਔਰ ਨਾਮਾਂਕਨ ਭਰਨ ਦੇ ਨਾਲ ਨਾਲ ਆਪਣੇ ਕਾਗਜ਼ ਕਲੀਅਰ ਕਰਾਉਣ ਨੂੰ ਲੈ ਕੇ ਵੀ ਬੜੀ ਤੇਜ਼ੀ ਦਾ ਮਾਹੌਲ ਹੈ। ਇਹ ਸਾਰੇ ਰੁਝਾਵਿਆਂ ਦੇ ਵਿੱਚ ਅਸੀਂ ਇਸ ਟਾਈਮ ਪਹੁੰਚੇ ਹਾਂ। ਬੰਟੀ, ਜੀ ਹਾਂ, ਬਲਜਿੰਦਰ ਸਿੰਘ ਬੰਟੀ, ਜਿਹੜੇ ਕਿ ਸਾਬਕਾ ਕਾਉਂਸਲਰ ਹੈਗੇ ਹੈ ਔਰ ਜਵਾਹਰ ਨਗਰ ਕੈਂਪ ਤੋਂ ਪਹਿਲਾਂ ਜਿਹੜੇ ਕਾਉਂਸਲਰ ਰਹਿ ਚੁੱਕੇ ਆ। ਸੋ ਜਾਣਦੇ ਹਾਂ ਕਿ ਇਸ ਵੇਲੇ ਇਸ ਵਾਰੀ ਕੀ ਹੈ ਨਵਾਂ ਵਾਰਡ ਔਰ ਕਿੱਥੋਂ ਲੜ ਰਹੇ ਨੇ, ਕਿਉਂਕਿ ਵਾਰਡ ਬੰਦੀ ਚੇਂਜ ਹੋਣ ਕਰਕੇ ਬਹੁਤ ਸਾਰੇ ਇਲਾਕੇ ਵੀ ਬਦਲ ਗਏ ਨੇ। ਸੋ ਗੱਲਬਾਤ ਕਰਦੇ ਹਾਂ ਬਲਜਿੰਦਰ ਸਿੰਘ ਬੰਟੀ ਜੀ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਬੰਟੀ ਜੀ, ਇਸ ਵਾਰੀ ਜਿਵੇਂ ਕਹਿੰਦੇ ਵਾਰਡ ਬੰਦੀ 'ਚ ਬੜੇ ਹੇਰ ਫੇਰ ਹੋ ਗਏ, ਤੁਹਾਡੇ ਨਾਲ ਵੀ, ਤੁਹਾਡੇ ਵੀ ਕੋਈ ਮੰਜੀਆਂ ਮੁੰਜੀਆਂ ਦੇ ਪਾਵੇ ਇੱਕ ਦੂਜੇ ਇੱਧਰ ਉੱਧਰ ਹੋ ਗਏ?
ਦੇਖੋ, ਗੱਲ ਪਤਾ ਕੀ ਹੈ, ਲੋਕਤੰਤਰ ਦੇ ਵਿੱਚ ਲੋਕਤੰਤਰ ਦੇ ਵਿੱਚ ਇਲੈਕਸ਼ਨ ਕਰਾਉਣਾ, ਕਾਰਪੋਰੇਸ਼ਨ ਦੀ ਇਲੈਕਸ਼ਨ ਕਰਾਉਣਾ ਸਰਕਾਰ ਦਾ ਫਰਜ਼ ਹੈ, ਪਰ ਲੋਕਾਂ ਨੂੰ ਦੋ ਸਾਲ ਇਸ ਹੱਕ ਤੋਂ ਵਾਂਝੇ ਰੱਖਿਆ ਜਾਣਾ, ਡੈਮੋਕ੍ਰੇਸੀ ਦਾ ਘਾਣ ਕਰਨਾ ਇਸ ਸਰਕਾਰ ਨੇ ਜੋ ਕੀਤਾ।
ਜੀ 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 ਹੂੰ ਹੂੰ ਜੀ ਜੀ
ਤੇ ਕੋਰਟ, ਮੈਂ ਮਾਣਯੋਗ ਹਾਈ ਕੋਰਟ ਤੇ ਮਾਣਯੋਗ ਸੁਪਰੀਮ ਕੋਰਟ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਦਖਲ ਦੇ ਕੇ ਇਹਨਾਂ ਨੂੰ ਇਲੈਕਸ਼ਨ ਕਰਾਉਣ ਲਈ ਮਜਬੂਰ ਕੀਤਾ, ਜਦਕਿ ਕੰਮ ਤੇ ਇਹਨਾਂ ਦਾ ਸੀ, ਕੋਰਟਾਂ ਦਾ ਥੋੜ੍ਹੀ ਇਹ ਕੰਮ ਹੈ।
ਜੀ ਹੂੰ
ਸੋ ਮੇਰੀ ਇੱਕ ਹੈ, ਬਾਕੀ ਰਹੀ ਗੱਲ ਵਾਰਡ ਦੀ, ਤੇ ਵਾਰਡ ਇਹਨਾਂ ਨੇ ਵੱਡਾ ਕਰ ਦਿੱਤਾ ਮੇਰਾ, ਛੋਟਾ ਕਰ ਦੇਣ, ਚਾਰ ਗਲੀਆਂ ਜੋੜ ਦੇਣ, ਚਾਰ ਗਲੀਆਂ ਤੋੜ ਦੇਣ, ਪਰ ਲੋਕਾਂ ਨੂੰ ਕਿੱਦਾਂ, ਵੋਟਰ ਨੂੰ ਕਿੱਦਾਂ ਤੁਸੀਂ ਰੋਕ ਲੋਗੇ ਵੋਟ ਕਰਨ ਤੋਂ?
ਹੂੰ ਜੀ ਹੂੰ
ਵੋਟਰ ਇਸ ਵੇਲੇ ਕਾਂਗਰਸ ਪਾਰਟੀ ਦੇ ਹੱਕ 'ਚ ਹੈ ਔਰ ਆਪਣੀ ਦੋ ਹਜ਼ਾਰ ਬਾਈ ਦੀ ਕੀਤੀ ਹੋਈ ਗਲਤੀ ਤੇ ਪਛਤਾ ਰਿਹਾ।
ਜੀ। ਗੱਲਬਾਤ ਪੁੱਛਣਾ ਚਾਹਾਂਗਾ ਕਿ ਜਿਵੇਂ ਬੜਾ ਘੱਟ ਸਮਾਂ ਦਿੱਤਾ ਗਿਆ ਇਸ ਵੇਲੇ, ਇੱਕੀ ਤਰੀਕ ਨੂੰ ਹੁਣ ਵੋਟ ਵੀ ਹੈ, ਅੱਜ ਆਪਾਂ ਲਗਭਗ ਨੌ ਤਰੀਕ ਤੇ ਖੜੇ ਹਾਂ ਤੇ ਇੱਕੀ ਨੂੰ ਵੋਟ ਵੀ ਹੈ ਤੇ ਨਾਲ ਹੀ ਕਾਊਂਟਿੰਗ ਵੀ ਹੈਗੀ ਹੈ। ਗਿਣਤੀ ਦੇ ਦਿਨ ਰਹਿ ਗਏ ਗਿਆਰਾਂ, ਉਹਦੇ ਵਿੱਚੋਂ ਚਾਰ ਪੰਜ ਦਿਨ ਲੈ ਕੇ ਜਾਣੇ ਨਾਮਾਂਕਨ ਭਰਨ 'ਚ, ਚਾਰ ਦਿਨ ਗਿਣਤੀ ਦੇ ਮਿਲੇ ਆ। ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਦੇਖੋ, ਇਹ ਇਹਦੇ 'ਚ ਵੀ ਇਹਨਾਂ ਨੇ ਜਾਣਬੁੱਝ ਕੇ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਹੈ ਕਿ ਘੱਟ ਤੋਂ ਘੱਟ ਟਾਈਮ ਦੇ ਕੇ ਅਸੀਂ ਉਸ ਹਿਸਾਬ ਨਾਲ ਚੱਲੀਏ ਕਿ ਜਿਹੜੇ ਸਾਡੇ ਝਾੜੂ ਤੇ ਲੜਨ ਵਾਲੇ ਆ ਉਹ ਜਿੱਤਣ।
ਜੀ ਹੂੰ ਜੀ
ਕਿਸੇ ਨਾ ਕਿਸੇ ਤਰੀਕੇ ਦੀ ਪਲੈਨਿੰਗ ਕੀਤੀ ਗਈ ਹੈ, ਪਰ ਜਿਹੜੀ ਚੀਜ਼ ਹੀ ਲੋਕਾਂ ਦੇ ਹੱਥ ਹੈ, ਲੋਕਾਂ ਨੇ ਵੋਟ ਕਰਨੀ ਹੈ ਤੇ ਉਹ ਇਹਨਾਂ ਨੂੰ ਦੱਸ ਦੇਣਗੇ ਕਿ ਇਹ ਜੋ ਮਰਜ਼ੀ ਪਲੈਨਿੰਗ ਕਰ ਲੈਣ, ਲੋਕ ਇਹਨਾਂ ਦੇ ਬਰਖਲਾਫ ਹੈ।
ਜੀ ਜੀ
ਜਾ ਕੇ ਲੋਕਾਂ ਦੇ ਕੋਲ ਜਦੋਂ ਵੋਟ ਮੰਗਣ ਜਾਣਗੇ ਨਾ, ਮੈਂ ਆਪਣੀਆਂ ਭੈਣਾਂ ਨੂੰ ਬੇਨਤੀ ਕਰਦਾ, ਛੱਤੀ ਮਹੀਨੇ ਹੋ ਗਏ ਸਰਕਾਰ ਦੇ ਆਇਆਂ, ਆਂਦਿਆਂ ਅਠੱਤੀ ਅਠੱਤੀ ਹਜ਼ਾਰ ਰੁਪਈਆ ਇਹਨਾਂ ਕੋਲ ਲਵੋ ਤੇ ਫਿਰ ਇਹਨਾਂ ਨੂੰ ਕਹੋ ਫਿਰ ਸਾਡੇ ਕੋਲ ਵੋਟ ਮੰਗੋ।
ਹੂੰ ਛੱਤੀ ਛੱਤੀ ਹਜ਼ਾਰ ਮੰਗੋ ਜੀ
ਹਜ਼ਾਰ ਰੁਪਏ ਦਾ ਲਾਲਚ ਦਿੱਤਾ ਸੀ ਇਹਨਾਂ ਲੋਕਾਂ ਨੇ।
ਜੀ। ਤੇ ਇਸ ਵਾਰੀ ਵਾਰਡ ਕਿਹੜਾ, ਪਹਿਲਾਂ ਤਾਂ ਇਹ ਦੱਸੋ ਤੁਹਾਡਾ।
ਵਾਰਡ ਨੰਬਰ ਮੇਰਾ ਬਹੱਤਰ ਹੈ ਜੀ, ਤੇ
ਅੱਛਾ, ਤੇ ਇਹਦੇ ਵਿੱਚ ਕਿਹੜੇ ਕਿਹੜਾ ਏਰੀਆ ਆਉਂਦਾ?
ਇਹਦੇ ਚ Jawahar Nagar, new model town, Gandhi colony, Veer Parivar, Model gram, south model gram, ਇਹ ਸਾਰੇ ਏਰੀਆ ਮੇਰੇ ਕੋਲ ਹੈ।
ਮਤਲਬ ਭਰਿਆ ਭੁਰਿਆ ਪਰਿਵਾਰ ਮਿਲਿਆ।
ਬਿਲਕੁਲ ਵਧੀਆ,
ਅੱਛਾ, ਤੇ ਕਿੰਨੀਆਂ ਕੁ ਵੋਟਾਂ, ਕਿੰਨੇ ਕੁ ਵੋਟਰ ਕਿੰਨੇ ਕੁ ਹੋ ਗਏ?
ਸੋਲਾਂ ਸਤਾਰਾਂ ਹਜ਼ਾਰ
ਸੋਲਾਂ ਸਤਾਰਾਂ ਹਜ਼ਾਰ, ਮਤਲਬ ਲਾਟਰੀ ਪੂਰੀ ਲੱਗੀ ਹੈ।
ਮੈਂ ਕਿਹਾ ਬਿਲਕੁਲ। ਔਰ ਮੈਂ ਇੱਕ ਜਿੰਨਾ ਕੁ ਇਹਨਾਂ ਨੇ ਟਾਈਮ ਦਿੱਤਾ, ਅਸੀਂ ਨੌਕ ਕਰਕੇ ਇਕੱਲੇ ਇਕੱਲੇ ਘਰ 'ਚ ਕਹਿ ਨਹੀਂ ਸਕਦੇ ਕਿ ਸਾਨੂੰ ਵੋਟ ਪਾ ਦਿਓ।
ਉਹ ਕਹਿੰਦੇ ਜੀ ਜੀ ਹੂੰ ਤੇ ਫਿਰ
ਇਹ ਤੇ ਤੁਹਾਡਾ ਸੋਸ਼ਲ ਮੀਡੀਆ ਔਰ ਤੁਹਾਡਾ ਜਿਹੜੇ ਤੁਸੀਂ ਦੱਸ ਰਹੇ ਹੋ, ਇਹਦੇ ਥਰੂ ਹੀ ਅਸੀਂ ਆਪਣੇ ਵਾਰਡ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਹੱਥ ਪੰਜੇ ਤੇ ਖੜਾ ਜੀ।
ਜੀ
ਮੇਰੀ ਪਹਿਲੀ ਇਲੈਕਸ਼ਨ ਵੀ ਹੱਥ ਪੰਜੇ ਦੇ ਨਿਸ਼ਾਨ ਤੇ ਸੀ ਦੋ ਹਜ਼ਾਰ ਬਾਰਾਂ ਦੀ, ਦੋ ਹਜ਼ਾਰ ਅਠਾਰਾਂ ਦੀ ਇਲੈਕਸ਼ਨ ਵੀ ਹੱਥ ਪੰਜੇ ਤੇ ਸੀ ਔਰ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਵੀ ਹੱਥ ਪੰਜੇ ਦੇ ਨਿਸ਼ਾਨ ਤੇ ਲੜਿਆ।
ਜੀ ਜੀ ਜੀ
ਮੈਂ ਸਿਰ ਤੇ ਪੱਗ ਬੰਨ੍ਹਦਾ, ਮੇਰਾ ਕੋਈ ਕਰੈਕਟਰ ਹੈ, ਮੈਂ ਆਪਣੇ ਕਰੈਕਟਰ ਤੇ ਖੜਦਾ।
ਹੂੰ ਜੀ। ਬੜੇ ਸਾਰੇ ਜਿਹੜੇ ਉਮੀਦਵਾਰਾਂ ਤੇ ਪਿੱਛੇ ਪ੍ਰੈਸ਼ਰ ਪਏ ਕਿ ਭਾਈ ਸਾਹਿਬ ਤੁਸੀਂ ਪਾਰਟੀ ਬਦਲ ਲਓ ਤੇ ਚੇਂਜ ਕਰ ਲਓ, ਤੁਹਾਡੇ ਤੇ ਵੀ ਬੜੇ ਵਿਵਾਦ ਹੋ ਰਹੇ, ਐਦਾਂ ਦੀ ਬੜੀਆਂ ਗੱਲਾਂ ਵੀ ਆਈਆਂ ਉਸ ਦੌਰਾਨ, ਤੇ ਤੁਹਾਨੂੰ ਡਰ ਡੁਰ ਨਹੀਂ ਲੱਗਿਆ?
ਡਰ ਡੁਰ ਕੀ, ਬੰਦੇ ਦੇ ਪੱਲੇ ਐਂਡ ਕੀ ਹੈ, ਜਾਂ ਬਾਹਰ ਜਾਂ ਅੰਦਰ, ਜੇ ਵੱਧ ਤੋਂ ਵੱਧ ਜੇਲ੍ਹ ਦੇ ਦੇਣ, ਕੌਣ ਹੂ ਕੇਅਰਸ, ਕੋਈ ਨਹੀਂ ਪਰਵਾਹ ਕਰਦਾ।
ਜੀ ਜੀ ਜੀ।
ਪਰ ਕਾਂਗਰਸ ਪਾਰਟੀ ਨਹੀਂ ਛੱਡਣਾ, ਕਾਂਗਰਸ ਪਾਰਟੀ ਦਾ ਝੰਡਾ ਚੱਕ ਕੇ ਤੁਰਿਆ ਹੋਇਆ ਔਰ ਜਦੋਂ ਇਸ ਜਹਾਨ ਚੋਂ ਜਾਵਾਂ, ਮੇਰੀ ਉਮੀਦ ਹੈ ਝੰਡਾ ਮੇਰੇ ਉੱਤੇ ਹੋਵੇ।
ਸੋ ਆਪਣੇ ਵੋਟਰਾਂ ਨੂੰ ਕੀ ਅਪੀਲ ਕਰਦੇ ਹੋ ਇਸ ਵਾਰੀ?
ਮੈਂ ਆਪਣੇ ਵੋਟਰਾਂ ਨੂੰ ਅਪੀਲ ਕਰਦਾ, ਜਿਹੜੇ ਥਾਂ ਥਾਂ ਇਹ ਦਲ ਬਦਲੂ ਨੇ, ਕਦੀ ਅਕਾਲੀ ਦਲ 'ਚ, ਕਦੀ ਕਾਂਗਰਸ 'ਚ, ਕਦੀ ਝਾੜੂ ਤੇ, ਮੂੰਹ ਨਾ ਲਾਓ ਇਹਨਾਂ ਲੋਕਾਂ ਨੂੰ, ਕਿਉਂਕਿ ਜਿਹੜੇ ਦਲ ਬਦਲਦੇ ਆ ਉਹਨਾਂ ਨੂੰ ਇੱਕ ਸਬਕ ਦਵੋ ਕਿ ਇਹ ਜਿਹੜਾ ਦਲ ਬਦਲਣਾ ਜਾਂ ਤੁਸੀਂ ਲੋਕਾਂ ਦਾ ਵਿਸ਼ਵਾਸਘਾਤ ਕਰਦੇ ਹੋ, ਉਹ ਉਹਨਾਂ ਨੂੰ ਇੱਕ ਸਬਕ ਹੋਵੇ ਉਹਨਾਂ ਵਾਸਤੇ।
ਜੀ
ਔਰ ਤੁਸੀਂ ਕਾਂਗਰਸ ਪਾਰਟੀ ਦੇ ਹੱਕ 'ਚ ਵੋਟਾਂ ਪਾਓ। ਔਰ ਪੰਜ ਸਾਲ ਡਟ ਕੇ ਕੰਮ ਕੀਤਾ ਆਪਣੇ ਇਲਾਕੇ ਦੇ ਵਿੱਚ, ਇਨਫਰਾਸਟ੍ਰਕਚਰ ਤੇ, ਕੂੜੇ ਤੇ, ਲਾਈਟਾਂ ਤੇ, ਪਾਣੀ ਤੇ ਦੱਬ ਕੇ ਕੰਮ ਕੀਤਾ।
ਹੂੰ ਹੂੰ ਜੀ।
ਔਰ ਜੇ ਅਗਲਾ ਵਾਰੀ ਤੁਸੀਂ ਮੌਕਾ ਦੇਵੋਗੇ, ਦੱਬ ਕੇ ਕੰਮ ਕਰਾਂਗੇ।
ਪਿਛਲੇ ਦਿਨੀ ਤੁਹਾਡੇ ਵਾਰਡ ਦੀਆਂ ਤਸਵੀਰਾਂ ਵੀ ਵਾਇਰਲ ਹੋਈਆਂ ਸੀ, ਸ਼੍ਰੀਮਤੀ ਮਮਤਾ ਆਸ਼ੂ ਨੇ ਕੀਤੀਆਂ ਸੀ ਕੂੜੇ ਨੂੰ ਲੈ ਕੇ, ਔਰ ਉਹ ਕੀ ਮੁੱਦਾ ਸੀਗਾ?
ਕੂੜੇ ਨੂੰ ਲੈ ਕੇ ਮੈਂ ਅੱਜ ਵੀ ਸਵੇਰੇ ਲਾਈਵ ਹੋਇਆ ਜੀ।
ਅੱਛਾ
ਕੂੜੇ ਦਾ ਅਸਲ ਸੱਚ ਇਹ ਆ ਕਿ ਇਹਨਾਂ ਨੇ ਮੇਰੇ ਇਲਾਕੇ ਦਾ ਪੂਰੇ ਦਾ ਪੂਰਾ ਐਨਜੀਟੀ ਦੇ ਜਦੋਂ ਪ੍ਰੈਸ਼ਰ ਪਿਆ ਤੇ ਇਹਨਾਂ ਨੇ ਕਹਿ ਦਿੱਤਾ ਕਿ ਉੱਥੇ ਡੋਰ ਟੂ ਡੋਰ ਲਿਫਟਿੰਗ ਹੈ, ਬਟ ਡੋਰ ਟੂ ਡੋਰ ਕਿਤੇ ਕੋਈ ਲਿਫਟਿੰਗ ਨਹੀਂ ਹੈਗੀ।
ਜੀ ਜੀ
ਉੱਥੇ ਇਹਨਾਂ ਨੇ ਬੰਦ ਕਰਤਾ ਬਾਹਰ ਕੂੜਾ ਸੁੱਟਣਾ।
ਹੂੰ
ਮਸ਼ੀਨਾਂ ਇਹਨਾਂ ਦੀਆਂ ਪ੍ਰੋਪਰ ਚੱਲਦੀਆਂ ਨਹੀਂ।
ਹੂੰ
ਲੋਕਾਂ ਨੇ ਗਲੀਆਂ ਦੇ ਬਾਹਰ ਜਾ ਕੇ ਦੇਖੋ, ਅੱਜ ਮੈਂ ਸਵੇਰੇ ਵਾਰਡ 'ਚ ਘੁੰਮਿਆ, ਗਲੀਆਂ ਦੀਆਂ ਨੁੱਕਰਾਂ ਤੇ, ਕਾਰਾਂ ਦੇ ਓਹਲੇ 'ਚ।
ਹੂੰ
ਹੁਣ ਜਿਹੜਾ ਲਿਫਾਫਾ ਚੱਕ ਕੇ ਘਰੋਂ ਆ ਗਿਆ ਕੂੜੇ ਦਾ, ਉਹ ਵਾਪਸ ਤੇ ਲੈ ਕੇ ਜਾਏਗਾ ਨਹੀਂ, ਉਹ ਤੇ ਉੱਥੇ ਸੁੱਟ ਕੇ ਜਾਊਗਾ।
ਹੂੰ ਹੂੰ
ਉਹ ਫਿਰ ਸਾਰੇ ਵਾਰਡ 'ਚ ਗੰਦ ਫੈਲਾਇਆ ਪਿਆ। ਔਰ ਇਹ ਇਹਦੇ ਵਾਸਤੇ ਇੱਕ ਪਾਲਿਸੀ ਬਣਾਉਣੀ ਪੈਣੀ ਹੈ, ਇਹਦੇ ਵਾਸਤੇ ਕੰਮ ਕਰਨਾ ਪੈਣਾ।
ਜੀ।
ਮੈਂ ਫਿਰ ਆਪਣੇ ਵਾਰਡ ਵਾਸੀਆਂ ਨੂੰ ਅਪੀਲ ਕਰਦਾ ਕਿ ਰੱਜ ਕੇ ਵੋਟਾਂ ਪਾਓ, ਰੱਜ ਕੇ ਕੰਮ ਕਰਕੇ ਦਿਖਾਵਾਂਗੇ।
ਤੁਹਾਡੀ ਤਾਂ ਜਿਹੜੇ ਵਿਧਾਇਕ ਹੈ ਮੌਜੂਦਾ, ਉਹਨਾਂ ਨਾਲ ਪੁਰਾਣੀ ਦੋਸਤੀ ਵੀ ਹੈ, ਪੁਰਾਣੇ ਸਾਂਝੀਦਾਰ ਵੀ ਰਹੇ ਹੋ ਤੁਸੀਂ, ਕੁਲੀਗ ਰਹੇ ਹੋ, ਔਰ ਪਰ ਤੁਹਾਡੇ ਨਾਲ ਹੀ ਇਦਾਂ ਵਿਤਕਰਾ ਕਿਉਂ?
ਦੇਖੋ, ਜਿਹੜੇ ਐਮਐਲਏ ਸਾਹਿਬਾਨ ਹੈ, ਉਹ ਵਿਤਕਰਾ ਹੁਣ ਇਸ ਵੇਲੇ ਨਾ ਹਾਲਾਤ ਇਦਾਂ ਬਣ ਜਾਂਦੇ ਆ ਕਿ ਜਿਹਦਾ ਖਾਈਏ ਉਹਦਾ ਗੁਣ ਗਾਈਏ।
ਜੀ।
ਇਸ ਵੇਲੇ ਉਹ ਜਦੋਂ ਕਲੀਗ ਰਹੇ ਉਦੋਂ ਪੰਜੇ ਤੇ ਹੀ, ਇਸ ਵੇਲੇ ਉਹ ਝਾੜੂ ਵਾਲੇ ਹੋ ਗਏ।
ਜੀ, ਠੀਕ ਹੈ। ਤੇ ਝਾੜੂ ਵਾਲੇ ਹੋ ਗਏ ਤੇ ਫਿਰ ਤਾਂ ਤੁਸੀਂ ਵੀ ਤਾਂ ਝਾੜੂ ਦੀ ਸਫਾਈ ਦੀ ਹੋਈ ਗੱਲ ਕਰ ਰਹੇ ਹੋ।
ਨਹੀਂ, ਮੈਂ ਗੱਲ ਕਰਦਾ ਲੋਕਾਂ ਦੇ ਹੱਕ ਦੀ, ਸੱਚ ਦੀ, ਲੋਕਤੰਤਰ ਦੀ। ਮੈਂ ਲੋਕਾਂ ਦੀ ਡੈਮੋਕ੍ਰੈਟਿਕ ਰਾਈਟ ਦੀ ਗੱਲ ਕਰਦਾ, ਉਸ ਰਾਈਟ ਨੂੰ ਪੂਰਾ ਕੀਤਾ ਜਾਏ।
ਚਲੋ, ਕਿਹੜੇ ਮੁੱਦਿਆਂ ਨੂੰ ਲੈ ਕੇ ਇਸ ਵਾਰੀ ਕੀ ਜੇ ਲੋਕੀ ਤੁਹਾਨੂੰ ਵੋਟ ਪਾਣ, ਜਿਵੇਂ ਤੁਹਾਡੇ ਲਈ ਇੱਕ ਪਾਸੇ ਤੁਹਾਡੇ ਕੋਲ ਜਵਾਹਰ ਕੈਂਪ ਦੇਤਾ, ਇੱਕ ਪਾਸੇ ਤੁਹਾਨੂੰ ਕੁਝ ਮਾਡਲ ਟਾਊਨ ਦੇਤਾ, ਮਾਡਲ ਹਾਊਸ ਦੇਤਾ।
ਜੇ
ਜਵਾਹਰ ਕੈਂਪ ਦੀ ਇੱਕ ਅਲੱਗ ਜ਼ਰੂਰਤਾਂ ਹੈ, ਮਾਡਲ ਹਾਊਸ ਦੀ ਕੁਝ ਅਲੱਗ ਜ਼ਰੂਰਤਾਂ ਹੈ। ਸੋ ਇਹ ਲੋਕਾਂ ਨੂੰ ਕਿੱਦਾਂ ਦੇ ਕੀ ਤੁਸੀਂ ਜੇ ਤੁਹਾਨੂੰ ਮੌਕਾ ਦਿੰਦੇ ਹੈ ਤਾਂ ਕਿੱਦਾਂ ਦੇ ਕੰਮ ਤੁਸੀਂ ਇਹਨਾਂ ਨੂੰ ਕਰਾ ਕੇ ਦਿਓਗੇ?
ਦੇਖੋ, ਮੈਂ ਬੇਸਿਕਲੀ ਮੇਰੀ ਇੰਜੀਨੀਅਰਿੰਗ ਕੀਤੀ, ਮੈਂ ਇੰਜੀਨੀਅਰਿੰਗ ਗ੍ਰੈਜੂਏਟ ਹਾਂ ਔਰ ਕੰਮ ਕਰਨਾ ਆਉਂਦਾ ਮੈਨੂੰ।
ਜੀ।
ਮੈਂ ਕੰਮ ਹੁੰਦਾ ਮੈਨੇਜਮੈਂਟ ਦੇ ਸਿਰ ਤੇ।
ਤੁਹਾਡੇ ਕਹਿਣ ਦਾ ਮਤਲਬ ਜਿਹਨੇ ਇੰਜੀਨੀਅਰਿੰਗ ਨਹੀਂ ਕੀਤੀ ਉਹਨੂੰ ਕੰਮ ਹੀ ਨਹੀਂ ਕਰਨਾ ਆਉਂਦਾ?
ਦੇਖੋ, ਇਹ ਅਲੱਗ-ਅਲੱਗ ਵਿਸ਼ਾ ਹੈ ਇਸ ਗੱਲ ਦੇ ਉੱਤੇ। ਇੰਜੀਨੀਅਰਿੰਗ ਕੀਤੀ ਦਾ ਹੁਣ
ਤੁਸੀਂ ਇੰਜੀਨੀਅਰਿੰਗ ਸੁਣਾ ਕੇ ਕਿਉਂ ਕੀਤਾ?
ਕਿਉਂਕਿ ਮੈਂ ਪ੍ਰੋਫੈਸ਼ਨਲ ਗ੍ਰੈਜੂਏਟ ਹਾਂ ਤੇ ਇਸ ਕਰਕੇ ਮੈਂ ਦੂਜਿਆਂ ਤੋਂ ਬਿਹਤਰ ਹਾਂ ਮੈਂ ਸਮਝਦਾ।
ਅੱਛਾ ਅੱਛਾ, ਓਕੇ
ਔਰ ਜਿਹੜਾ ਵੀ ਕੋਈ ਪ੍ਰੋਫੈਸ਼ਨਲ, ਤੁਸੀਂ ਵੀ ਪ੍ਰੋਫੈਸ਼ਨਲ ਗ੍ਰੈਜੂਏਟ ਹੋ ਸ਼੍ਰੀਮਾਨ ਜੀ, ਤੇ ਤੁਸੀਂ ਵੀ ਸਾਡੇ ਤੋਂ ਬਿਹਤਰ ਹੀ ਹੋ ਇਸ ਕੰਮ ਦੇ ਵਿੱਚ, ਤੇ ਉਹ ਇੰਜੀਨੀਅਰਿੰਗ ਵਾਲੇ ਕੰਮ 'ਚ ਮੈਂ ਬਿਹਤਰ ਹਾਂ ਜੀ।
ਜੀ, ਆਹੋ, ਪਤਾ ਨਹੀਂ। ਅੱਛਾ, ਮਤਲਬ ਤੁਹਾਡੇ ਕਹਿਣ ਦਾ ਮਤਲਬ ਜਿਹੜੇ ਜਿਹਨੇ ਇੰਜੀਨੀਅਰਿੰਗ ਕੀਤੀ ਹੋਈ ਹੈ ਪ੍ਰੋਫੈਸ਼ਨਲ ਤਰੀਕੇ ਨਾਲ, ਉਹ ਅੱਛਾ ਕਾਉਂਸਲਰ ਹੋ ਸਕਦਾ।
ਬਿਲਕੁਲ। ਮੈਂ ਜਿੱਦਾਂ ਮੈਂ ਆਪਣੇ ਵਾਰਡ ਦੇ ਵਿੱਚ ਕੱਚੀ ਪਿੱਲੀ, ਠੀਕ ਹੈ ਜੀ, ਜਿਹੜੀ ਇੱਟ ਹੈ ਉਹ ਨਹੀਂ ਲੱਗਣ ਦਿੱਤੀ, ਅੱਵਲ ਦਾ ਪੈਸੇ ਦਿੱਤੇ, ਅੱਵਲ ਲਵਾਈ, ਕੋਈ ਟੇੜ ਹੈ, ਕੋਈ ਮਸਾਲਾ ਹੈ, ਕੋਈ ਸਾਰਾ ਦੇਖਿਆ।
ਹੂੰ ਹੂੰ ਅੱਛਾ, ਹੂੰ ਹੂੰ
ਉਹ ਉਹ ਇੱਕ ਇੰਜੀਨੀਅਰ ਦੀ ਨਿਗਾਹ ਹੁੰਦੀ ਹੈ। ਚਾਹੇ ਮੈਂ ਕਾਉਂਸਲਰ ਬਣ ਗਿਆ, ਪਰ ਦਿਮਾਗ ਦੇ ਵਿੱਚ ਉਹ ਘੁੰਮਦਾ ਔਰ ਮੈਂ ਚੰਗਾ ਔਰ ਚੰਗਾ ਕੰਮ ਕਰਾਉਣ ਦੀ
ਟੈਕਨੋਕਰੇਟ ਵੀ ਹੈਗੀ ਹੈ। ਸੋ ਮਤਲਬ ਉਹ ਤੁਸੀਂ ਕਹਿੰਦੇ ਹੋ ਟੈਕਨੀਕਲੀ ਥੋੜਾ ਹੋਰ ਸਾਊਂਡ ਹੁੰਦਾ।
ਸਾਊਂਡ ਹੋਇਆ ਔਰ ਚੰਗਾ ਕੰਮ ਕਰਾਉਣ ਦੀ ਕੋਸ਼ਿਸ਼ ਕੀਤੀ।
ਅੱਛਾ ਜੀ
ਤੁਹਾਨੂੰ ਸ਼ਾਇਦ ਯਾਦ ਹੋਏਗਾ, ਸੜਕ ਪੱਟੀ ਸੀ ਮੈਂ।
ਜੀ, ਪਤਾ ਨਹੀਂ ਤੁਸੀਂ ਤਾਂ ਕੀ ਕੀ ਪੱਟਿਆ ਸੀਗਾ ਭਾਜੀ।
<laughs> ਮੈਂ ਬਹੁਤ ਬਹੁਤ ਠੇਕੇਦਾਰਾਂ ਦਾ ਨੁਕਸਾਨ ਕੀਤਾ, ਜਿਹੜਾ ਮਾੜਾ ਕੰਮ ਹੈ ਨਹੀਂ ਹੋਣ ਦਿੱਤਾ।
ਅੱਛਾ, ਲੋ ਉਹ ਤੋਂ ਆਰੋਪ ਤਾਂ ਇਹ ਲੱਗੇ ਸੀ ਕਿ ਬੰਟੀ ਇਹ ਠੇਕੇਦਾਰਾਂ ਤੋਂ ਮਤਲਬ ਵਿਪਕਸ਼ ਲਾ ਰਿਹਾ ਸੀ, ਮੈਂ ਨਹੀਂ ਲਾ ਰਿਹਾ ਸੀ।
ਹਾਂ, ਉਹ ਨਹੀਂ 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 ਨਹੀਂ, ਮੇਰੀ ਕਿਸੇ ਨਾਲ ਕੋਈ ਸਾਂਝ ਨਹੀਂ ਹੈਗੀ। ਜੇ ਸਾਂਝ ਹੁੰਦੀ ਤੇ ਮੈਨੂੰ ਨਾ ਇਹ ਚੱਕ ਕੇ ਅੰਦਰ ਦਿੰਦੇ।
ਜੀ ਜੀ।
ਇਸ ਕਰਕੇ ਮੇਰੀ ਕਿਸੇ ਨਾਲ ਕੋਈ ਸਾਂਝ ਨਹੀਂ ਹੈਗੀ, ਮੇਰੀ ਸਾਂਝ ਹੈ ਲੋਕਾਂ ਦੇ ਕੰਮਾਂ ਨਾਲ।
ਵੋਟਰਾਂ ਨੂੰ ਕੀ ਅਪੀਲ ਕਰੋਗੇ?
ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਰੱਜ ਕੇ ਪੰਜੇ ਤੇ ਵੋਟਾਂ ਪਾਓ ਔਰ ਰੱਜ ਕੇ ਕੰਮ ਕਰੋ, ਕਰਾਓ ਸਾਡੇ ਕੋਲੋਂ।
ਹੂੰ ਜੀ। ਹੂੰ
ਔਰ ਸਭ ਤੋਂ ਵੱਡੀ ਗੱਲ, ਮੈਂ ਜਵਾਹਰ ਨਗਰ ਵਾਸੀਆਂ ਨੂੰ ਇੱਕ ਠੋਕ ਕੇ ਗੱਲ ਕਹਿਣਾ ਚਾਹੁੰਦਾ ਕਿ ਪੰਜ ਸਾਲ ਦੇ ਆਪਣੇ ਕਾਰਜਕਾਲ ਦੇ ਦੌਰਾਨ ਨਾ ਬਦਮਾਸ਼ੀ ਹੋਣ ਦਿੱਤੀ, ਧੀਆਂ ਭੈਣਾਂ ਬਿਲਕੁਲ ਸੁਰੱਖਿਅਤ ਰਹੀਆਂ, ਔਰ ਅਗਲੇ ਪੰਜ ਸਾਲ ਦੋਗੇ ਨਾ ਬਦਮਾਸ਼ੀ ਹੋਣ ਦੇਵਾਂਗੇ, ਧੀਆਂ ਭੈਣਾਂ ਸੁਰੱਖਿਅਤ ਰਹਿਣਗੀਆਂ।
ਹੂੰ ਧੰਨਵਾਦ ਜੀ। ਸੋ ਇਹ ਸੀਗੇ ਸਾਡੇ ਨਾਲ ਬਲਜਿੰਦਰ ਸਿੰਘ ਉਫ ਬੰਟੀ, ਜਿਹੜੇ ਕਿ ਸਾਬਕਾ ਕਾਉਂਸਲਰ ਰਹੇ ਨੇ। ਸੋ ਇਹਨਾਂ ਨੇ ਨਵੇਂ ਆਪਣੀ ਕਾਉਂਸਲਰੀ ਲਈ ਉਮੀਦਵਾਰੀ ਜਿਹੜੀ ਇਹ ਕਰ ਰਹੇ ਇਸ ਵਾਰੀ ਕਾਂਗਰਸ ਤੋਂ, ਔਰ ਬੜਾ ਇਹਨਾਂ ਨੇ ਠੋਕ ਕੇ ਕਿਹਾ ਕਿ ਪਹਿਲੀ ਵੀ ਕਾਂਗਰਸ ਤੋਂ ਉਮੀਦਵਾਰੀ ਸੀ ਤੇ ਅੱਜ ਵੀ ਕਾਂਗਰਸ ਤੋਂ ਹੀ ਉਮੀਦਵਾਰੀ ਹੈ। ਸੋ ਕਿਰਦਾਰ ਦੀ ਗੱਲ ਕੀਤੀ ਹੈ। ਸੋ ਇਦਾਂ ਹੀ ਹੋਰ ਵੀ ਸ਼ਖਸੀਅਤਾਂ ਨਾਲ ਜ਼ਰੂਰ ਜੁੜਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।